ਨੰਬਰ ਜੇ ਚੋਣ ਮਾੜੀ ਹੋਵੇ, ਉਹ ਸਾਡੀ ਫੁੱਲ ਗਰੰਟੀ, ਅਸੀਂ ਆਉਣ ਜਾਣ ਦਾ ਕਿਰਾਇਆ ਦੇਵਾਂਗੇ।
ਦੋਂਦੇ ਦਾ। ਅੱਛਾ ਜੀ,
ਸਾਡੀ ਮੈਂਹ ਚੋਣ ਦੀ ਮਾੜੀ ਹੋਵੇ, ਕੋਈ ਵੀ ਡੰਗਰ ਮਾੜਾ ਹੋਵੇ ਚੋਣ ਦਾ, ਫੇਰ ਬਾਰ-ਬਾਰ ਕਹਿੰਦੇ ਜੇ ਚੋਣ ਦਾ ਮਾੜਾ ਹੋਵੇ, ਉਹ ਅਸੀਂ ਮਤਲਬ ਆਉਣ ਜਾਣ ਦਾ ਖਰਚਾ ਸਾਨੂੰ ਪਾ ਦੇ, ਮੈਂ ਡੰਗਰ ਲੱਦ ਕੇ ਸਾਡਾ ਇੱਥੇ ਆ ਜਾਏ।
ਠੀਕ ਹੈ, ਠੀਕ ਹੈ। ਲਓ ਜੀ, ਇਹ 9 ਤੋਂ 10 ਲੀਟਰ। ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਦੇਣਾ ਜੀ।
ਚੋਣ ਦਾ ਮਾੜਾ ਨਾ ਲੈਣਾ ਹੀ ਆ ਤੇ ਨਾ ਕਿਸੇ ਨੂੰ ਦੇਣਾ ਹੀ ਆ। 200 ਛੋੜ ਹੀ ਆ, ਜੇ 300 ਵੀ ਕੋਈ ਨਹੀਂ ਕਰਨੀ, ਨਾ ਹੀ ਕੋਈ ਮੇਰਾ ਵੀਰ ਇੰਨਾ ਬਹੁਤਾ ਖਿੱਚ ਕਰੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, 33,000 ਦੀ।
ਤੇ ਮੁੱਲ ਉਹ ਪਾਉਣ ਜਿਹੜਾ ਨਾ ਨਿੱਕਾ ਨਿੱਕਾ ਆਪਣੀ ਕਮਾਈ ਰੱਖ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ।
ਜਿਹੜਾ ਵੀਰ ਜੀ ਇਹ ਗਿਆ ਨਾ ਲੈ, ਉਹ ਗਾਹਕ ਪੱਕਾ ਬਣ ਜਾਏਗਾ ਸਾਡਾ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਵੀਡੀਓ ਨਾਲੋਂ ਵੀ ਵੱਧ।
ਸਾਡੇ ਇਹ ਨਹੀਂ ਚੈਨਲ ਤੇ ਵੀ ਮਤਲਬ ਝੂਮ ਝਾਮ ਕਰਕੇ ਵਿਖਾਵਾਂਗੇ, ਉਹ ਕਰਾਂਗੇ, ਜੇ ਕਰਾਂਗੇ, ਜਿਹੜੀ ਸ਼ੈ ਹੈਗੀ ਉਹੋ ਹੀ ਦੇਊਗੀ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ 5 ਪਸ਼ੂ, 3 ਵਹਿੜਾਂ ਤੇ 2 ਝੋਟੀਆਂ। 4 ਪਸ਼ੂ ਬਿਲਕੁਲ ਤਾਜ਼ੇ ਸੂਏ ਤੇ ਇੱਕ ਗੱਭਣ ਤਿਆਰ ਵਹਿੜ ਦਿਖਾਵਾਂਗੇ ਚੰਗੇ ਤਗੜੇ ਕੱਦ ਕਾਠ ਵਾਲੀ। ਤੇ ਆਪਾਂ ਪਹੁੰਚੇ ਹਾਂ ਭਾਜੀ ਨੀਟੇ ਸਿੰਘ ਹੋਣਾ ਕੋਲ।
ਬਾਬਾ ਜੀ ਆ ਜਾਓ ਰੇ।
ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਨਹੀਂ ਰਹਿੰਦੇ ਆ ਬੱਚਾ ਛੱਡ ਕੇ ਨਾ ਇਹਦੀਆਂ ਧਾਰਾਂ ਮਾਰ ਲੈਂਦੇ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ, ਗੁਰੂ ਰਾਮਦਾਸ ਦੀ ਕਿਰਪਾ ਜੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ,
ਤੇ ਬਾਈ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਮੇਰਾ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ ਵੀ ਬੋਲ ਦਿਓ।
9592660561।
ਠੀਕ ਆ ਜੀ।
ਹਾਂਜੀ,
ਤੇ ਕਿਵੇਂ ਰਿਹਾ ਸੀ ਪਿਛਲੀ ਵੀਡੀਓ ਦਾ?
ਵਧੀਆ ਵੀਰ ਜੀ ਰਿਹਾ, ਮਾਲ ਵਿਕ ਗਿਆ ਸੀ।
ਅੱਛਾ ਜੀ, ਚਲੋ ਵਧੀਆ।
ਹਾਂਜੀ, ਝੋਟੀ ਦੇ ਹਿਸਾਬ ਨਾਲ ਇੱਥੇ ਮੁਨਾਫੇ ਨਾਲ ਫੇਰ ਵਿਕ ਗਈ ਵੱਡੀ ਜਿਹੜੀ, ਇੱਥੇ ਹੀ ਇੱਕ ਤਰ੍ਹਾਂ ਵਿਕ ਗਈ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ।
ਹਾਂ
ਮਾਲ ਸਾਫ ਹੀ ਨਾ, ਰੇਟ ਤੁਹਾਨੂੰ ਪਤਾ ਜਾਇਜ਼ ਜੀ।
ਹਾਂਜੀ, ਝੋਟੀਆਂ ਚੰਗੀਆਂ ਵੀਰ ਜੀ।
ਚਲੋ ਹਾਂਜੀ ਹਾਂਜੀ।
ਝੋਟੀ ਅੱਜ ਵੀ ਬੜੇ ਭਾਅ ਨਾਲ ਦੇਣੀ ਪਹਿਲਣ ਕੱਟੀ, ਤਾਜੀ ਸੂਈ ਆ ਵੱਲੋਂ ਬੱਚਾ ਲਾ ਕੇ ਮਾੜਾ ਦਿਖਾ ਦਈਏ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ,
ਹਾਂਜੀ,
ਛੱਡ ਦਿਓ ਵੀਰ ਜੀ, ਛੱਡ ਦਿਓ
ਠੀਕ ਹੈ।
ਤੇ
ਲਓ ਜੀ,
ਬੱਚਾ।
ਅੱਜ ਹੀ ਸਵੇਰੇ ਇਹ 8 ਵਜੇ ਚੋ ਕੇ ਆਈ ਆ।
ਪਹਿਲਾ ਸੂਆ। ਅੱਛਾ ਜੀ, ਠੀਕ ਆ।
ਹਾਂਜੀ,
ਲਓ ਜੀ, ਪਹਿਲਾ ਹੀ ਸੂਆ ਜੇ ਤੈਨੂੰ ਲੱਗੇ ਆ ਦਿਖਾਉਣ।
ਤੇ ਤੁਹਾਨੂੰ ਜਰਾ ਮੈਂ ਪਹਿਲਣ ਕਰਕੇ ਜਰਾ ਅਗਲਾ ਕਹਿ ਦਿੰਦਾ ਵੀ ਮਾੜਾ ਜਿਹਾ ਦਿਖਾ ਦਈਏ ਕਿ ਨਹੀਂ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਯਾਰ ਨਾੜਾ ਨੂੜਾ ਤੁਸੀਂ ਵੇਖ ਸਕਦੇ ਜੀ, ਚੰਮ ਤੇ ਕਾਫੀ ਆ ਗਈਆਂ ਵਾ।
ਹਾਂਜੀ,
ਇਹ ਕਿੰਨਾ ਜੇ ਬਾਈ ਇੱਕੋ ਜੇ ਬੌਲਾ ਕੀ ਜਾਂ ਦੁੱਧ ਦੇ?
8 ਕਿਲੋ ਵੀਰ ਜੀ ਦੁੱਧ ਦੇ 8 ਕਿਲੋ ਬੌਲੇ ਤੋਂ ਹਟ ਗਈ ਆ।
ਦੁੱਧ। ਅੱਛਾ ਜੀ, ਲਓ ਜੀ, 8 ਲੀਟਰ।
ਹਾਂ, ਕਿਸੇ ਦੇ ਘਰ ਜਾ ਕੇ ਅੱਧਾ ਕਿਲੋ ਘੱਟ ਵੱਧ ਵੀ ਸਕਦੀ ਪੈਂਡੇ ਦੇ ਵਿੱਚ, ਆਪਾਂ ਗੱਲ ਉਹ ਦੱਸਣੀ ਜਿਹੜੀ ਹੈਗੀ ਆ। ਸਾਡੇ ਕੋਲ ਭਾਵੇਂ ਇੱਥੇ ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਅੱਛਾ ਜੀ,
ਹਾਂਜੀ,
ਕੱਟੀ ਕੱਟਾ ਭਾਈ ਪਿੱਛੇ?
ਕੱਟਾ ਕੀ ਹੈ ਮਗਰ? ਕੱਟਾ ਕੱਟਾ ਆ।
ਲਓ ਜੀ, ਮੇਲ ਕਾਫ ਆ ਗਿਆ ਜੀ ਪਿੱਛੇ, ਜੈਡ ਬਲੈਕ। ਤੇ ਤਰ੍ਹਾਂ ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਦੁੱਧ ਵੀਰ ਜੀ ਅਗਲੇ ਦੀ ਸੇਵਾ ਆ।
ਅੱਛਾ ਜੀ,
ਮੰਨ ਲਓ ਆਪਾਂ ਹੁਣ ਜਿਹੜਾ ਨਾ ਜਿਹੜਾ ਮੌਕੇ ਤੇ ਉਹ ਦੱਸਣਾ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਅਗਲਾ ਸੇਵਾ ਕਰਕੇ 10 ਚੋਲੇ 9 ਚੋਲੇ, ਆਪਾਂ ਤੇ 8 ਕਿਲੋ ਦੇ ਲੈਣੇ ਆ ਪੈਸੇ, ਤੇ ਲੈਣੇ ਵੀ ਜਾਇਜ਼ ਜਿਹੀ ਆ, ਵੱਧ ਨਹੀਂ ਲੈਣੇ।
ਬਿਲਕੁਲ ਬਿਲਕੁਲ। ਅੱਛਾ ਜੀ,
ਹਾਂ,
ਠੀਕ ਹੈ ਜੀ।
ਤਾਂ ਬੰਨ ਲਾ ਗਾੜੀ,
ਲਓ ਜੀ, ਲਾਗੇ ਤੋਂ ਚੈੱਕ ਕਰਾਉਂਦੇ ਹਾਂ ਥਣਾਂ ਦਾ ਪਸਮਾ ਤੇ ਸਾਈਜ਼ ਗੈਪ। ਲਓ ਜੀ, ਇੱਧਰਲੀ ਸਾਈਡ ਤੋਂ ਚੈੱਕ ਕਰ ਸਕਦੇ ਥਣਾਂ ਦਾ ਪਸਮਾ ਜਿਹੜਾ ਬਹੁਤ ਹੀ ਚੰਗਾ ਵਾ।
ਧਾਰਾਂ ਧੁਰਾਂ ਮਾਰ ਕੇ ਸਾਰੀ ਤਸੱਲੀ ਕਰਾ ਦਿੰਦੇ ਆ।
ਇਹ ਧਾਰਾਂ ਵੀ ਮਾਰ ਕੇ ਦਿਖਾਉਂਦੇ ਆਪਾਂ ਲਾਈਵ ਵੀਡੀਓ ਦੇ ਵਿੱਚ।
ਆ ਜਾਓ।
ਇੱਥੇ ਮਾਰ ਦੇ ਥੱਲੇ,
ਲਓ ਜੀ, ਅਗਲੇ ਥਾਂ ਦੀ ਚਵਾਈ ਤੁਸੀਂ ਚੈੱਕ ਕਰ ਸਕਦੇ ਜੇ, ਐਨ ਬਿਲਕੁਲ ਸਹੀ ਗੱਲ, ਸਾਫ਼ ਧਾਰ ਆ, ਮੋਟੀ ਧਾਰ ਆ।
ਭੂਰ ਛੱਟਾ ਨਹੀਂ ਹੋਊਗਾ ਮਾਸਾ ਵੀ,
ਤੇ ਆਹ ਵਾਲੀ ਮਗਰਲੇ ਥਣਾਂ ਦੀ ਚਵਾਈ ਜੇ।
ਚੰਗੀ ਤਰ੍ਹਾਂ ਦਿਖਾ ਦਿਓ।
ਠੀਕ ਹੈ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ।
ਮੈਂ ਕਿਸੇ ਕੋਈ ਭੈਣ ਭਰਾ ਕਹਿੰਦਾ ਵੀ ਪਹਿਲਣ ਹੋ ਸਕਦਾ ਕਿ ਨਹੀਂ, ਤੇ ਠੰਡੀ
ਹੂੰ ਹੂੰ ਹੂੰ
ਨਹੀਂ ਨਹੀਂ, ਬਿਲਕੁਲ ਬਿਲਕੁਲ ਜੀ, ਐਨ ਸ਼ਾਂਤ ਸੁਭਾਅ ਵਾਲੀ ਆ, ਜੈਡ ਬਲੈਕ ਆ।
ਸੀਲ ਬੜੀ ਆ। ਆ ਸਾਰਾ ਪਿੰਡਾ ਵੇਖੋ ਨਾੜਾਂ ਨਾਲ ਤੋਂ ਭਰਿਆ ਆ,
ਠੀਕ ਹੈ, ਠੀਕ ਹੈ ਬਾਈ ਜੀ, ਠੀਕ ਜੇ।
ਠੀਕ ਹੈ ਵੀਰ, ਉੱਠ ਜਾ, ਉੱਠ ਜਾ, ਖੋਲ ਕੇ ਦਿਖਾ ਦਿਓ।
ਖੋਲ ਦਿਓ ਮਾੜੀ ਜੀ ਹੁਣ ਫੇਰ ਇੱਕ।
ਤੇ ਚਾਰੂ ਵੀ ਬੜੀ ਇੰਨੀ, ਤੇ ਕਈ ਉੱਪਰ ਸੇ ਪੱਠੇ ਨਹੀਂ ਖਾਂਦੇ, ਵੇਖੋ ਕਿੱਦਾਂ ਰੱਜੀ ਆ।
ਬਿਲਕੁਲ ਬਿਲਕੁਲ ਜੀ।
ਹਾਂ,
ਲਓ ਜੀ, ਚੈੱਕ ਕਰ ਸਕਦੇ ਜੇ ਤੁਸੀਂ।
ਪਲੀ ਪੋਸੀ ਪੂਰੀ।
ਠੀਕ ਹੈ, ਠੀਕ ਹੈ ਜੀ। ਲਓ ਜੀ, 8 ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਦੁੱਧ ਬਿਲਕੁਲ ਤਿਆਰ ਹੈ ਤੇ ਪਿੱਛੇ ਮਿਲਕ ਆਫ ਜੀ। ਤੇ ਧਾਰਾਂ ਤੁਹਾਨੂੰ ਲਾਈਵ ਵੀਡੀਓ ਵਿੱਚ ਮਾਰ ਕੇ ਦਿਖਾਤੀਆਂ। ਐ ਚਵਾਈ ਦੀ ਇੱਕ ਨੰਬਰ ਪਾਸ ਆ।
ਲੈ ਆਓ, ਲੈ ਉੱਤੋਂ ਮੋੜ ਲਓ, ਕੋਈ ਨੀ।
ਬਾਕੀ ਐਨ ਕੰਪੈਕਟ ਜਿਹਾ ਹਵਾਨਾ, ਚੱਡੇ ਦੀਆਂ ਚਵਾਈਆਂ ਸਵਾਈਆਂ ਕਾਫੀ ਆ ਗਈਆਂ ਤੇ ਚੰਮ ਦੇ ਵੀ ਨਾਲਾਂ ਨੂੜਾਂ ਜਿਹੜੀਆਂ ਕਾਫੀ ਆ, ਐਨ ਜੈਡ ਬਲੈਕ, ਪੂਛ ਤੱਕ ਵਾਲ ਕਾਲੇ ਆ।
ਥੋਪ ਪੁਰਾਣੇ ਲੱਥੇ ਕਿਤੇ।
ਹਾਂਜੀ, ਇਹ ਪੁਰਾਣੇ ਵੀਰ ਜੀ ਲੱਥੇ ਇਸ ਤਰ੍ਹਾਂ ਹੀ।
ਠੀਕ ਜੀ।
ਹਾਂ,
ਇਹਦਾ ਬਾਈ ਜੀ ਮੁੱਲ ਫਿਰ
ਮੁੱਲ ਵੀਰ ਜੀ ਕਿੰਨਾ ਕਰੀਏ ਦੱਸੋ, ਜਾਇਜ਼ ਹੀ ਕਰ ਦਈਏ, ਦੇ ਦਈਏ 80,000 ਦੀ।
ਕਰ ਦੋ ਜਾਇਜ਼ ਜਿਹਾ ਹੀ, ਜੈਸ ਨਾ ਕਰ ਦਈਏ ਜਿੱਥੇ ਕਿ ਛੱਡਣੀ।
ਤੁਸੀਂ ਕਰਨਾ ਜੋ ਕਰਨਾ। ਝੋਟੀ ਮਤਲਬ ਸਾਫ ਸੁਥਰੀ, 8 ਕਿਲੋ ਦੁੱਧ ਪੂਰਾ ਹੋਊਗਾ ਤੋਲਣ ਵਾਲਾ, ਤੇ ਦੇਣੀ ਜਾਇਜ਼ ਹੀ ਆ।
ਅੱਛਾ ਜੀ, ਠੀਕ ਆ।
ਦੱਸੋ ਤੁਸੀਂ ਜਿੰਨਾ ਕਹਿੰਦੇ ਕਰਦੇ ਆ।
ਚੱਲ ਕਰਮ ਵਾਲੀਏ,
ਆ ਵੇਖੋ ਚੱਡੀ ਚੁੱਡੀ ਕਿੱਡੀ ਗੋਲ ਆ ਹੈ।
ਇਹ ਦੱਸ ਦੋ ਆਪ ਹੀ ਆਣਾ ਹੀ ਨਹੀਂ। ਬਿਲਕੁਲ ਬਿਲਕੁਲ, ਸਾਫ ਸੂਫ ਬਹੁਤ, ਚੱਡੇ ਦੀ ਸਫਾਈਆਂ ਤੇ ਮਿਲਕ ਵੈਨ
ਹਾਂ, ਆ ਵੇਖੋ ਐ ਨੂੰ ਕਰੋ,
ਛੇੜ ਦੇ ਮੰਗਲਵੀਰ ਮੜੀ।
ਦੋਵਾਂ ਸਾਈਡਾਂ ਤੋਂ
ਠੀਕ ਠੀਕ।
ਆ ਵੇਖੋ ਤੇ ਥਣ ਕਿੱਡਾ ਸੋਹਣਾ ਵੇਖੋ ਕੱਢਿਆ,
ਕਾਫੀ ਚੰਗੀ ਆ ਗਈ ਆ। ਬਿਲਕੁਲ ਬਿਲਕੁਲ ਸਹੀ ਗੱਲ ਜੀ, ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਠੰਡੀ ਸੀਲ ਆ।
ਦੱਸ ਦੋ ਭਾਜੀ ਫਿਰ ਹਾਂ ਹੀ
ਦੇ ਦਈਏ 75 ਦੀ।
ਹੁਣ ਹਜ਼ਾਰ ਛੱਡਦੀ ਸਾਡੇ ਤੋਂ 74।
ਨਹੀਂ, ਹਜ਼ਾਰ ਨਹੀਂ ਛੱਡਣਾ, 66,000 ਚੋਂ ਸਿਰਫ 200 ਰੁਪਏ ਛੋੜ ਹੀ ਕਰਨੀ ਆ।
ਹਾਂਜੀ,
ਲੈ ਆਫਰਾਂ ਹੀ ਆ।
66 ਚੋਂ।
ਚੱਲਣ ਦੋ ਕੰਮ ਅੱਜ।
ਲਓ ਜੀ, ਵੱਡੀ ਆਫਰ ਲਾਤੀ ਹੈ ਬਾਈ ਨੇ, 66,000।
ਆਹੋ, ਜਿਹੜਾ ਮਰਜੀ ਦੋ ਟਾਈਮ ਚਵਾ ਕੇ ਖੜਿਆ, ਤਸੱਲੀ ਕਰਕੇ ਖੜਿਆ, ਭਾਈ ਵੀਡੀਓ 'ਚ ਕਹਿੰਦੇ ਆ। ਜਿਹੜਾ ਨਹੀਂ ਮੇਰਾ ਵੀਰ ਆ ਸਕਦਾ, ਵੀਡੀਓ ਕਾਲ ਤੇ ਸਾਡੇ ਕੋਲ ਚਵਾ, ਅੱਗੇ ਵੀ ਚਵਾ ਚਵਾਈ ਦਿੱਤੀਆਂ ਸਾਰੀਆਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਬਿਲਕੁਲ
ਹਾਂਜੀ,
ਚੱਲ ਕਰਮ ਵਾਲੀਏ।
ਬਿਲਕੁਲ ਸਹੀ ਗੱਲ ਆ। ਲਓ ਜੀ, 66,000 ਲੱਗਿਆ ਸੂਈ, ਪਹਿਲਾ ਸੂਆ।
ਹਾਂ, ਤੇ ਝੋਟੀ ਵੇਖ ਲਓ ਕਿਦਾਂ ਦੀ ਆ, ਭਾਵੇਂ ਕੋਈ ਖੜ ਕੇ ਵੇਚਣ ਵਾਲਾ ਲੈ ਜੇ, ਜਿਹੜਾ ਮਰਜੀ ਲੈ ਜੇ ਵੀਰ।
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਹਾਂਜੀ, ਦੂਜੇ ਨੰਬਰ ਤੇ ਵੀਰ ਜੀ ਇਹ ਝੋਟੀ ਨਾ ਆਪਾਂ ਗੱਬਣ ਅੱਗੇ ਵੀ ਵੀਡੀਓ 'ਚ ਇਹ ਪਾਈ ਆੜੀ, ਤੇ ਝੋਟੀ ਕੱਲ ਦੀ ਸੂਪੀ ਆ ਆੜੀ, ਤੇ ਇਹ ਬੱਚਾ ਜਿਹਦਾ ਬੱਚਾ ਵੀ ਸਹੀ ਸਲਾਮਤ ਬਿਲਕੁਲ ਵੇਖ ਲਓ, ਤੇ ਦੁੱਧ ਇਹ ਚੁੰਗਦਾ ਨਹੀਂ ਜੇ।
ਤੇ ਬਾਈ ਦੂਜੇ ਨੰਬਰ ਤੇ? ਅੱਛਾ ਜੀ, ਠੀਕ ਆ। ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਦੁੱਧ ਨਹੀਂ ਇਹ ਚੁੰਗਦਾ।
ਆਪਾਂ ਝੂਠ ਬੋਲ ਕੇ ਨਾ ਦੇਣੀ ਨਾ ਕੋਈ ਫਾਇਦਾ ਜੇ ਕਿ ਨਹੀਂ। ਤੇ ਇੰਨੀ ਠੰਡੀ ਆ ਵੀ ਇਦਾਂ ਹੀ ਮਾਸਾ ਵੰਡ ਸੁੱਟ ਕੇ ਨਾ ਚੋ ਲਈਦੀ ਆ, ਕੁਛ ਨਹੀਂ ਕਹਿੰਦੀ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਅੱਛਾ ਜੀ, ਅੱਛਾ ਜੀ।
ਤੇ 9-10 ਕਿਲੋ ਤੋਂ ਸਟਾਰਟ ਬੋਲੀ, ਇੱਥੇ ਕੋ ਆਵੇ ਚਿਮਚਿਆਂ ਵਾਲੀ ਐ ਸਖਤ ਬੋਲੀ ਵੜ ਵੜ ਖਾਣ ਵਾਲੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ।
ਕੱਲ ਦੀ ਸੂਈ ਆ ਤੇ ਬੋਲਾ ਹੀ 9-10 ਲੀਟਰ ਆ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ।
ਤੇ ਇਹ ਨਹੀਂ ਜੇ ਚੁੰਗਦਾ, ਇਹਨੂੰ ਅਸੀਂ ਆਪ ਪਿਆਉਂਦੇ ਜੇ, ਪਰ ਆਪਾਂ ਮੁੜ ਕੇ ਕਿਸੇ ਵੀਰ ਕੋਲ ਫੋਨ ਨਹੀਂ ਕਰਾਉਣਾ, ਜਿਹੜੀ ਗੱਲ ਹੈ ਦੱਸ ਕੇ ਦੇਣੀ ਆ।
ਅੱਛਾ ਜੀ, ਬੋਤਲਾਂ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ, ਬਿਲਕੁਲ।
ਹਾਂ, ਤੇ ਬਾਕੀ ਮੈਂ ਦੁੱਧ 13-14 ਕਿਲੋ ਵਾਲੀ ਜੇ, ਹੁਣ 9-10 ਸਟਾਰਟ ਬੋਲੀ ਆ, ਕੱਲ ਦੀ ਮੈਂ ਸੂਈ ਕੋ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ ਫੇਸ
ਹਾਂ,
ਚੋਣ ਚਾਣ ਬੜੀ ਪੋਲੀ।
ਕੁਆਲਿਟੀ, ਸਿੰਗ ਸੁੰਗ ਜਿਹੜਾ।
ਤੇ ਚੋਣ ਇੱਕ ਨੰਬਰ ਵਿੱਚ, ਚੋਣ ਮਾੜੀ ਹੋਵੇ ਉਹ ਸਾਡੀ ਫੁੱਲ ਗਰੰਟੀ, ਅਸੀਂ ਆਉਣ ਜਾਂਦਾ ਕਿਰਾਇਆ ਉਹਦੇ, ਸਾਡੀ ਮੈਂ ਚੋਣ ਦੀ ਮਾੜੀ ਹੋਵੇ, ਕੋਈ ਵੀ ਡੰਗਰ ਮਾੜਾ ਹੋਵੇ ਚੋਣ ਦਾ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਇਹਦੀ ਵੀ ਚੈੱਕ ਕਰ ਸਕਦੇ ਜੇ।
ਹਾਂਜੀ, ਤੇ ਵੱਡੀ ਝੋਟੀ ਵੇਖੋ, ਪਿੰਡਾਂ ਵੇਖੋ, ਨਾੜਾਂ ਨੂੜਾਂ ਨਾਲ ਕਿੱਦਾਂ ਭਰਿਆ।
ਇਹ ਥਣ ਜਿਹੜਾ ਨੋਕ ਵਾਲਾ ਲੱਗਾ ਪਿਆ, ਨੋਕ ਵਾਲੇ ਥਣ ਦੀ ਜਿਹੜਾ ਚਵਾਈ ਬਹੁਤ ਹੀ ਜ਼ਿਆਦਾ ਨਰਮ ਨਿਕਲਦੀ।
ਹੁਣ ਮੰਨ ਲਓ 9-10 ਕਿਲੋ ਬੌਲੀ ਆ।
ਤੇ ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਤੇ 9 ਲੀਟਰ ਜਿਹੜਾ 9 ਤੋਂ 10 ਇਸ ਟਾਈਮ ਬੋਲਾ ਹੀ ਬੋਲਾ ਤਿਆਰ ਆ ਤੇ 13 ਤੋਂ 14 ਲੀਟਰ ਦੁੱਧ ਭਰੂਗੀ ਕਰਮ ਵਾਲੀ। ਕੱਦ ਕਾਠ ਵੀ ਚੰਗਾ ਆ ਗਿਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਆ। ਤੇ ਪਿੱਛੇ ਇਹਦੇ ਮੇਲ ਕਾਫ ਕੱਟਾ ਆ ਗਿਆ ਭਾਜੀ ਇਹਦੇ ਪਿੱਛੇ ਵੀ।
ਹਾਂਜੀ, ਕੱਟਾ ਜੇ, ਤੇ ਕੱਟਾ ਵੇਖੋ ਦਿੱਤਾ ਕੁੜੀ 70-80 ਕਿਲੋ ਦਾ ਕੱਟਾ ਹੋਣਾ ਆ।
ਠੀਕ ਹੈ, ਠੀਕ ਹੈ ਜੀ।
ਆਹ ਤੇ ਨਾ ਕੋਈ ਇਹਨੂੰ ਗੱਲ ਆ ਨਾ ਬਾਤ, ਸਿਰਫ ਮੂੰਹ 'ਚ ਥਣ ਪਾ ਕੇ ਨਾ ਤੇ ਅੱਖਾਂ ਮੀਟ ਲੈਂਦਾ ਕੜੀ ਹੋਣਾ।
ਲਓ ਜੀ, ਯਾਰ ਭਲਿਆ ਜਵਾਕ ਦਿੱਤਾ ਵਾ ਬਾਕੀ। ਅੱਛਾ ਜੀ। ਠੀਕ ਹੈ, ਠੀਕ ਹੈ,
ਨਹੀਂ ਚੁੰਗਾ ਦਾ ਕੋਈ ਨਹੀਂ।
ਆਹੋ, ਇਹ ਵੀ ਚੁੰਗਣ ਭਾਵੇਂ ਡਾਵੇ, ਪਰ ਅਸੀਂ ਹੁਣ ਜਿਹੜੀ ਗੱਲ ਮੌਕੇ ਤੇ ਉਹ ਦੱਸਣੀ ਆ, ਅਸੀਂ ਹਲੇ ਬੋਤਲ ਨਾ ਪਿਆਉਨੇ ਇਹਨੂੰ।
ਠੀਕ ਹੈ। ਚਲੋ ਦਿਲ ਬਿਲਕੁਲ ਬਿਲਕੁਲ ਸਹੀ ਗੱਲ।
ਚੁੰਗਣਾ ਹੀ ਆ ਕਿ ਇਹਨੇ।
ਅੱਛਾ ਜੀ। ਹਾਂਜੀ।
ਬਾਕੀ ਚੁੰਗੇਗਾ ਸਾਰਾ ਕੁਝ ਕਰੇ, ਨਾ ਵੀ ਚੁੰਗੇਗਾ ਤੇ ਇਹ ਨਹੀਂ ਕੁਛ ਆਂਦੀ।
ਠੀਕ ਹੈ, ਠੀਕ ਹੈ। ਅੱਛਾ ਜੀ। ਲਓ ਜੀ, ਥਣਾਂ ਦਾ ਸਾਈਜ਼ ਗਿਆ ਤੁਸੀਂ ਚੈੱਕ ਕਰ ਸਕਦੇ ਜੀ।
ਆਹੋ, ਤੇ ਦੁੱਧ ਇੰਨਾ ਝੋਟੀ ਕੋ 9-10 ਕਿਲੋ ਤੋਂ ਸਟਾਰਟ ਆ ਬੋਲੇ ਤੋਂ, ਜਿੱਦਾਂ ਕੋਈ ਮਰਜ਼ੀ ਚਵਾ ਕੇ ਲੈ ਜੇ ਸਾਡੇ ਕੋਲ।
ਅੱਛਾ ਜੀ। ਤੇ ਇਹਦਾ ਭਾਜੀ ਮੁੱਲ ਫਿਰ?
ਤੇ ਮੁੱਲ ਵੀਰ ਦੀ ਝੋਟੀ ਤੇ ਹੈਗੀ ਉਸ ਤਰ੍ਹਾਂ ਹੁਣ ਮਤਲਬ 1.5-10 ਦੀ, ਪਰ ਆਪਾਂ ਜਾਇਜ਼ ਝੋਟੀ ਦੇ ਦੇਣੀ 95,000 ਦੀ ਦੇ ਦਈਏ।
ਅੱਛਾ ਜੀ। 95 ਦੀ ਇਹ ਵੀ ਕਰਦੀ ਆ ਨਾ ਜੀ।
ਹਾਂਜੀ, ਦੋ ਛੱਡ ਦਈਏ।
93
ਹਾਂ,
ਹੋਰ ਕਰ ਦਿਓ।
ਪੂਰੇ 90 ਦੀ, 2000 ਛੋੜ, 88,000 ਦੀ ਦਵਾਂਗੇ।
1000 ਹੋਰ।
200 ਰੁਪਇਆ ਛੋੜ ਕਰਨੀ ਆ ਸਾਰਿਆਂ ਚੋਂ 2-200 ਛੱਡਣਾ।
ਅੱਛਾ ਜੀ।
ਮੁੱਲ ਉਹ ਪਾਉਣ ਡਏ ਆ ਜਿਹੜੇ ਲੈ ਲੈਣੇ ਆ ਨਿੱਕੇ ਨਿੱਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, 88,000 ਦੀ 13-14 ਲੀਟਰ ਦੁੱਧ ਵਾਲੀ
ਹਾਂਜੀ, 9-10 ਕਿਲੋ ਬੌਲੀ ਸਟਾਰਟ ਆ। ਫੇਰ ਬਾਰ-ਬਾਰ ਕਹਿੰਦੇ ਜੇ ਚੋਣ ਦਾ ਮਾੜਾ ਹੋਵੇ, ਉਹ ਅਸੀਂ ਮਤਲਬ ਆਉਣ ਜਾਣ ਦਾ ਖਰਚਾ ਸਾਨੂੰ ਪਾ ਦੇ, ਮੈਂ ਡੰਗਰ ਲੱਦ ਕੇ ਸਾਡਾ ਇੱਥੇ ਆ ਜੇ।
ਤੇ 9 ਤੋਂ 10 ਲੀਟਰ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਦੇਣਾ ਹੀ ਆ, ਸਹੀ ਗੱਲ ਹੈ, ਸਹੀ।
ਚੋਣ ਦਾ ਮਾੜਾ ਨਾ ਲੈਣਾ ਹੀ ਆ ਤੇ ਨਾ ਕਿਸੇ ਨੂੰ ਦੇਣਾ ਹੀ ਆ। ਜਿਹੜੀ ਗੱਲ ਹੈਗੀ ਦੱਸ ਕੇ ਦੇਣ ਡਿਆ ਵੀ ਬੱਚੇ ਨੇ ਦੁੱਧ ਨਹੀਂ ਪੀਤਾ, ਕੱਲ ਦੀ ਮੈਂ ਸੂਈ ਆ, ਅਸੀਂ ਬੋਲਣਾ ਪਿਆ ਇਹਨੂੰ ਤੇ ਏਦਾਂ ਪਹਾੜਾ ਸੁੱਟ ਕੇ ਮਾਸਾ ਨਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਮਿਲਦੀ ਉਤਰਾ ਹੈ ਸ਼ਾਂਤ ਸੁਭਾਅ ਵਾਲੀ।
ਹੁਣ ਆਪਣੇ ਕੋਲ ਟਾਈਮ ਥੋੜਾ ਨਹੀਂ ਤੁਹਾਨੂੰ ਦਿਖਾ ਹੀ ਦੇਣੀ ਵੀ ਇਦਾਂ ਹੀ ਮਿਲਦੀ ਆ।
ਠੀਕ ਹੈ, ਠੀਕ ਹੈ। ਤੇ ਭਾਈ ਆ ਵੈਟ ਫਿਰ ਕਿਵੇਂ?
ਤੇ ਆਹ ਵੱਛੀ ਵੀਰ ਜੀ 12 ਵਜੇ ਚੋ ਕੇ ਲਿਆਂਦੀ ਆ, ਇਹ ਵੀਡੀਓ 'ਚ ਨਹੀਂ ਪਾਉਣੀ, ਤੇ ਫੇਰ ਇਹ ਮੰਗਲ ਸੋਨ ਦਾ ਵੀ ਪਾ ਦਈਏ, ਕੋਈ ਗੱਲ ਨਹੀਂ, ਨਾ ਉਹਦੇ ਅਗਲੀ ਵਾਰ ਵੇਚ ਦਾਂਗੇ।
ਅੱਛਾ ਜੀ, ਅੱਛਾ ਜੀ।
ਹਾਂਜੀ ਹਾਂਜੀ।
ਇਹ ਚੋਈ ਆ ਵੱਛੀ, ਤੇ ਮਗਰ ਵੀ ਇਹਦੇ
ਠੀਕ ਹੈ, ਠੀਕ ਹੈ ਜੀ। ਅੱਛਾ ਜੀ।
ਇਹਦੀ ਵੱਛੀ ਆ।
ਵੱਛੀ ਜਾ ਵੇਖੋ।
ਠੀਕ ਹੈ। ਲਓ ਜੀ, ਪਿੱਛੇ ਵੀ ਫੀਮੇਲ ਕਾਫ ਇਹਦੀ ਆ ਗਿਆ।
ਹਾਂ, ਤੇ ਸੂਆ ਪਹਿਲਾ ਜੇ, ਤੇ
ਸੂਆ ਭਾਜੀ
ਠੰਡੀ ਧੀਰੀ,
ਸੀਲ ਠੰਡੀ ਇੰਨੀ ਆਈ ਤੇ ਥੱਲੇ ਪੰਗਲ ਬਹਿ ਕੇ ਵਿਖਾ ਦੇ।
ਕਿੰਨਾ ਇਸ ਟਾਈਮ?
ਠੰਡੀ ਧੀਰੀ ਬੜੀ ਆ, ਇਦਾਂ ਭਾਵੇਂ ਬਹਿ ਕੇ ਖਾ ਜੇ,
ਸੀਲ ਠੰਡੀ, ਕੋਈ ਰੱਸੀ ਨਹੀਂ, ਕੁਛ ਨਹੀਂ ਪਾਉਣਾ।
ਅੱਛਾ ਜੀ।
ਆਹ ਵੇਖ ਲਓ, ਜਿੱਧਰ ਦੀ ਮਰਜ਼ੀ ਬਹਿ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਕੋਈ ਰੱਸੀ ਵੰਗਾ ਨਹੀਂ ਪਾਉਣਾ।
ਲਓ ਜੀ, ਆਹ ਸੀਲੀਆਂ ਸੂਲੀਆਂ।
ਤੇ ਚੋਣ ਇਦਾਂ ਦੀ ਲੱਗੀ ਵੀ ਗੱਲ ਹੀ ਛੱਡ ਦੋ।
ਇਦਾਂ ਹੀ ਕੋਈ ਗੱਲ ਨਹੀਂ
ਵੇਖੋ ਕੁੜੀ ਵੀ ਬਹਿੰਦੀ ਜਾਂਦੀ ਪਿੱਛੋਂ ਦੀ।
ਨਾ।
ਠੀਕ ਹੈ, ਠੀਕ ਹੈ। ਇਹ ਕਿੰਨਾ ਜੇ ਇਸ ਟਾਈਮ?
ਹਾਂਜੀ ਵੀਰ ਜੀ, ਇਹਦੇ ਕੋਲ ਦੁੱਧ 10 ਕਿਲੋ ਆ, ਐਵੇਂ 14-15 ਨਹੀਂ ਕਹਿਣਾ, ਅੱਜ ਹੀ ਹਲੇ ਲੈ ਕੇ ਆਏ ਆ।
ਅੱਛਾ ਜੀ। ਬਿਲਕੁਲ ਸਹੀ ਗੱਲ ਹੈ। ਅੱਛਾ ਜੀ।
10 ਕਿਲੋ ਦੁੱਧ ਹੈ ਤੇ ਮੁੱਲ ਵੀ ਉਹ ਕਰ ਦੇਣਾ ਜਿਹੜਾ ਅੱਜ ਸਾਰੇ ਨਿੱਕੇ ਨਿੱਕੇ ਹੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬਾਕੀ
ਖੋਲ ਦੇ ਵੀਰ, ਖੋਲ ਦੇ।
ਲਓ ਜੀ, ਬਾਕੀ ਖੋਲ ਕੇ ਚੈੱਕ ਕਰਾਉਂਦੇ ਆ।
ਖੋਲ ਕੇ ਤੁਹਾਨੂੰ ਚੈੱਕ ਕਰਾਉਂਦੇ ਆ।
ਇਹ ਵੀ ਪਹਿਲਾ ਸੂਆ ਸੂਈ ਆ ਤੇ 10 ਲੀਟਰ ਦੁੱਧ ਤਿਆਰ।
ਤੇ ਵੱਛੀ ਦਾ ਵੇਖੋ ਚਮਕ ਚਮਕ ਵੇਖੋ ਕਿੱਦਾਂ ਆ, ਮਗਰ ਵੀ ਵੱਛੀ ਆ। ਧਿਆਨ ਨਾਲ
ਠੀਕ ਹੈ। ਲਓ ਜੀ, ਹੈ ਵੀ ਕ੍ਰਾਸ ਦੇ ਵਿੱਚ।
ਮਜ਼ੇ ਮਜ਼ੇ।
ਮੰਗਲ ਵਿਚਾਰੇ ਨੂੰ ਛੱਡ
ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਆ ਗਿਆ ਕਰਮ ਵਾਲੀ ਦਾ।
ਖਿੱਚ ਲਾ, ਖਿੱਚ ਲਾ ਜ਼ੋਰ ਨਾਲ, ਕੋਈ ਨੀ।
ਛੱਡ ਦੇ, ਤੂੰ ਛੱਡ ਦੇ।
ਜਾ ਜੱਗੀ ਵੀਰ, ਮੜੀ ਫੜੀ।
ਨਹੀਂ ਕੋਈ ਨੀ, ਮੈਂ ਫੜ ਲੈਣਾ। ਲੋ ਜਾ, ਉਹਨਾਂ ਛੱਡ ਦੇ ਉਹਨੂੰ, ਛੱਡ ਲੱਗੀ ਤੇਰੇ ਤੋਂ। ਅੱਛਾ ਅੱਛਾ।
ਬਾਂਹ ਤੇ ਲੱਗੀ ਜਾ ਆਪਦੀ।
ਨਹੀਂ ਪਸਲੀਆਂ ਦੇ
ਹਾਂ ਹਾਂ,
ਇਹ ਪੱਕੀਆਂ ਪੈ ਗਈਆਂ।
ਆ ਜਾ
ਫਿਰ ਨਾ
ਧਿਆਨ ਨਾਲ, ਕੋਈ ਨੀ।
ਹੁਣ ਤੇ ਉਹ ਖਲੋ ਜਾ,
ਪੰਗੇ ਲਿਆ ਕਰ। ਲਓ ਬਾਕੀ ਚੈੱਕ ਕਰ ਸਕਦੇ ਤੁਸੀਂ, ਕੱਦ ਕਾਠ ਜਿਹੜਾ ਚੰਗਾ ਆ ਗਿਆ ਵਾ।
ਜਾਨਵਰ ਕਾਲਾ ਪੈ ਜਾਂਦਾ।
ਹਾਂਜੀ ਹਾਂਜੀ।
ਆਹੋ, ਹੋ ਜਾਂਦਾ ਕਿਸੇ ਵੇਲੇ।
ਲੈ ਆਈਏ।
ਲਓ ਜੀ,
ਹਾਂਜੀ, ਲੈ ਆਓ, ਲੈ ਆਓ।
ਥਣ ਵੇਖੋ, ਕਾਲਾ ਥਣ ਲੱਗਾ, ਚਵਾਈ ਬੜੀ ਆ।
ਥਣਾਂ ਦਾ ਸਾਈਜ਼ ਗਿਆ ਵਾ। ਅੱਛਾ ਜੀ, ਕਿੰਨਾ ਕੁ ਭਰੀ ਜਾਊ ਦੁੱਧ ਭਾਜੀ?
ਹਾਂਜੀ, ਦੁੱਧ ਵੀਰ ਜੀ ਜੇ ਵੱਛੀ ਸੇਵਾ ਕੀਤੀ 13-14 ਕਿਲੋ ਆਰਾਮ ਨਾਲ ਦੇਣਾ, ਪਰ ਅਸੀਂ ਹੁਣ 10 ਕਿਲੋ ਦੱਸਣਾ ਜਿਹੜਾ ਮੌਕੇ ਤੇ ਆ। ਤੇ ਅੱਜ ਹੀ 11:30 ਵਜੇ ਚੋ ਕੇ ਲਿਆਂਦੀ।
ਠੀਕ ਹੈ, ਠੀਕ ਹੈ।
ਤੁਹਾਨੂੰ ਕਿਹਾ ਸੀ ਨਾ ਵੀ ਡੰਗਰ ਲੈ ਲਿਆਉਣ ਵਾਲੇ ਆ।
ਅੱਛਾ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਤੁਹਾਂ ਕਿਹਾ ਜਦੋਂ ਲੈ ਲਏ ਉਦੋਂ ਸਾਨੂੰ ਦੱਸ ਦਿਓ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਬਾਕੀ ਠੰਡੀ ਧੀਰੀ ਬੜੀ, ਭਾਵੇਂ ਵੰਗਾ ਪਾਓ ਤੇ ਭਾਵੇਂ ਨਾ ਪਾਓ।
ਅੱਛਾ ਜੀ।
ਠੰਡੀ ਬਹੁਤ ਆ।
ਲਓ ਜੀ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀਆਂ ਤੇ ਪਿੱਛੇ ਵੀ ਫੀਮੇਲ ਕਾ।
ਇਹ ਪਿੱਛੇ ਵੀ ਵੱਛੀ ਆ, ਭਾਵੇਂ ਕੋਈ ਗੇਰ ਵੱਛੀ ਲਾ ਲੇ, ਜਿਹੜੀ ਮਰਜ਼ੀ ਲਾ ਲੇ, ਹਾਂ ਜੇ ਵਿਖਾ ਦੋ।
ਗੇਰੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਟੀਕੇ ਦੀ ਵੱਛੀ ਆ।
ਅੱਛਾ ਜੀ, ਇਹਦਾ ਭਾਜੀ ਮੁੱਲ
ਤੇ ਬਿਲਕੁਲ ਜਾਇਜ਼ ਹੀ ਕਰਨਾ, 45 ਦੇ ਦਈਏ,
ਕਰ ਦੋ ਫਿਰ ਵੀ ਜਾਇਜ਼ ਜੀ।
40,000 ਦੀ ਜਾਇਜ਼ ਹੀ ਦੇਣੀਆਂ ਆ।
ਹਜ਼ਾਰ ਹਜ਼ਾਰ ਹੋਰ।
ਨਹੀਂ ਨਹੀਂ, ਵੱਧ ਦੀ 35 ਦੀ,
ਹਜ਼ਾਰ ਫਿਰ ਹੋਰ।
ਇੱਕ ਹੋਰ 33 ਦੀ, 200 ਛੋੜੀ ਹੈ ਜੇ 300 ਵੀ ਕੋਈ ਨਹੀਂ ਕਰਨੀ ਨਾ ਹੀ ਕੋਈ ਮੇਰਾ ਵੀਰ ਇੰਨਾ ਬਹੁਤਾ ਖਿੱਚ ਕਰੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, 33,000 ਦੀ।
ਤੇ ਮੁੱਲ ਉਹ ਪਾਉਣ ਨੇ ਜਿਹੜਾ ਨਾ ਨਿੱਕਾ ਨਿੱਕਾ ਆਪਣੀ ਕਮਾਈ ਰੱਖ ਕੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਲਓ ਜੀ, 33,000 ਦੀ ਐਨ।
ਹਾਂਜੀ, 33,000 ਦੀ ਵੱਛੀ ਆ, 10 ਕਿਲੋ ਦੁੱਧ ਆ। ਗਾਂ ਅਗਲੇ ਦੀ ਸੇਵਾ ਕੋਈ 12 ਚੋਲੇ 14 ਚੋਲੇ, ਤੇ ਜੇ ਨਾ ਸੇਵਾ ਕੀਤੀ ਤੇ ਭਾਵੇਂ 7-8 ਵੀ ਚੋਲੇ।
ਠੀਕ ਹੈ, ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਤੇ ਲਓ ਜੀ, ਚੌਥੇ ਨੰਬਰ ਤੇ ਜਰਸੀ ਕਿਵੇਂ ਆ ਗਈ ਭਾਜੀ ਇਹ?
ਇਹ ਜੇ ਜਰਸੀ, ਇਹਦੀ ਸਾਨੂੰ ਸਾਈ ਆਈ ਜੇ ਆ ਜਰਸੀ ਵਾਲੇ ਦੀ, ਤੇ ਉਹਨੇ ਨਹੀਂ ਸਾਡੀ ਮੁੜ ਕੇ ਗੱਲਬਾਤ ਸੁਣੀ, 2000 ਰੁਪਈਆ ਪਾਇਆ ਉਹਨੇ।
ਅੱਛਾ ਜੀ। ਅੱਛਾ ਜੀ। ਠੀਕ ਆ। ਅੱਛਾ ਜੀ।
ਤੇ ਫੋਨ ਵੀ ਅੱਜ ਕੀਤੇ ਤੇ ਆਇਆ ਨਹੀਂ, ਤਾਂ ਹੁਣ ਆਪਾਂ ਤਾਂ ਦੁਬਾਰੇ ਪਾ ਦੇਣ ਲੱਗੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦੇ ਕੋਲ ਦੁੱਧ ਹੈਗਾ ਜੇ ਵੀਰ ਜੀ 11-12 ਕਿਲੋ।
ਖੋਲ ਦੇ ਵੀਰ।
ਅੱਛਾ ਜੀ।
ਤੇ ਹੁਣ ਮਤਲਬ ਬੌਲਿਆਂ ਤਾਂ ਹਟ ਗਈ ਆ, ਉਹ ਵੇਖੋ ਨਾੜੂ ਹੱਲੇ ਵੀ ਬੱਚੇ ਦਾ ਨਾਲ ਆ।
ਅੱਛਾ ਜੀ।
ਤੇ ਦੁੱਧ ਬੱਚੀ ਕਰਤੂਤ ਵਾਲੀ ਬੜੀ, ਚੋਣ ਚਾਣ ਬੜੀ ਆ, ਦੇ ਦੂਗੀ 14-15 ਕਿਲੋ।
ਠੀਕ ਆ। ਅੱਛਾ ਜੀ। ਲਓ ਜੀ, ਪਿਓਰ ਜਰਸੀ ਆ ਗਈ।
ਹਾਂ, ਪਿਓਰ ਪੰਜਾਬ ਵਾਲੀ ਆ।
ਇਹ ਸੂਆ ਭਾਜੀ? ਇਹ ਸੂਆ?
ਇਹ ਸੂਆ ਵੀਰ ਜੀ ਦੂਜਾ ਆ।
ਲਓ ਜੀ, ਦੂਜਾ ਸੂਆ
ਹਾਂਜੀ, ਬਾਕੀ ਥਣ ਭਾਂਡੇ ਦੀ ਵੇਖੋ ਕਿਸ ਤਰ੍ਹਾਂ ਦੀ ਆ, ਘੁਮਾ ਲਾ ਇੱਧਰ
ਤੇ ਚੱਡਾ ਚੁੱਡਾ ਤੁਸੀਂ ਚੈੱਕ ਕਰ ਸਕਦੇ ਜੇ, ਵੈਣ ਕੱਲਾ ਕੱਲਾ ਥਣ ਲੱਗਾ ਪਿਆ ਤੇ ਦੂਜਾ ਸੂਆ ਸੂਈ ਆ ਤੇ 14-15 ਲੀਟਰ ਦੁੱਧ ਭਰੋਗੇ ਕਰਮ ਵਾਲੀ।
ਇਹਨੂੰ, ਮੈਂ ਖੋਲਾਂ
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ ਤੇ ਚੱਡੇ ਦੇ ਨਾਲਾਂ ਨੂੜਾਂ ਵੀ ਕਾਫੀ ਆ ਗਈਆਂ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਸ਼ਾਨਦਾਰ ਆ।
ਲੈ ਆ ਵੇ।
ਬੰਨ ਦੇ ਵੀਰ।
ਇਹਦੇ ਪਿੱਛੇ ਵੱਛਾ ਭਾਜੀ?
ਇੱਧਰ ਵੇਖੋ ਨਾੜਾਂ ਨੂੜਾਂ ਵੱਛਾ ਜੇ, ਆਹ ਵੇਖੋ ਨਾੜਾਂ
ਹੂੰ।
ਲਓ ਜੀ, ਚੱਡੇ ਦੇ ਨਾੜਾਂ ਤੁਸੀਂ ਚੈੱਕ ਕਰ ਸਕਦੇ ਜੀ।
ਤੇ ਚੋਣ ਉਂਗਲ ਉਂਗਲ ਜਿਹੜੀ ਮੋਟੀ ਦੋਵਾਂ ਵੱਛੀਆਂ ਦੀ, ਬਹੁਤ ਜ਼ਿਆਦਾ ਚਵਾਈ ਆ।
ਅੱਛਾ ਜੀ। ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਚਵਾਈ ਜਿਹੜੀ ਐ ਨਾ ਮੋਟਰ ਵਾਲਾ ਹਿਸਾਬ ਕਿਤਾਬ ਤੇ ਇਹਦਾ ਭਾਜੀ ਮੁੱਲ ਫਿਰ?
ਤੇ ਇਹਦਾ ਮੁੱਲ ਜੇ 50 ਤੇ 45 ਦੇ ਦਈਏ,
ਅੱਛਾ ਜੀ। ਕਰ ਦੋ ਇਹ ਵੀ ਜਾਇਜ਼ ਜੀ ਫਿਰ।
1000 ਛੱਡ ਦਈਏ,
ਹੋਰ ਹਜ਼ਾਰ ਛੱਡ ਦੋ।
ਹੋਰ ਛੱਡ ਦਈਏ, 42,000 ਚ ਛੋੜ ਕਰਾਂਗੇ।
ਠੀਕ ਹੈ। ਲਓ ਜੀ, 42,000 ਦੀ ਸੱਜਰ ਸੂਈ।
ਹਾਂਜੀ, ਜਿੰਨੇ ਟਾਈਮ ਮਰਜ਼ੀ ਕੋਈ ਚਵਾ ਲੇ, 11-12 ਕਿਲੋ 11 ਨਾ ਲੈ ਜਾ, ਇਸ ਤਰ੍ਹਾਂ ਖਾਣੀ ਆ ਤਾਂ ਇੱਥੇ ਆਊਗਾ ਤੇ 12 ਚੋ ਕੇ ਦੇਵਾਂਗੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਉਹਦੇ ਥੱਲੇ 10 ਕਿਲੋ ਜੇ, ਤੇ ਜੇ ਕੋਈ ਜੋੜਾ ਲਊਗਾ ਫਿਰ ਮਾਨਤਾਨ ਹੋਰ ਕਰ ਦਾਂਗੇ, ਕੋਈ ਗੱਲ ਨਹੀਂ ਕਰ ਦਾਂਗੇ।
ਲਓ ਜੀ, ਜਿਹੜੇ ਵੀਰ ਭਰਾ ਨੇ ਆਨਲਾਈਨ ਖੜਨੀ ਫਿਰ 11 ਦੀ ਗਰੰਟੀ। ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਜੋੜਾ ਫਿੱਟ ਆਉਂਦਾ ਤੇ ਮਾਨ ਤਾਨ ਖੁੱਲਾ।
ਹਾਂਜੀ,
ਤੇ ਲਓ ਜੀ,
ਤੇ ਬਾਕੀ ਆਹ ਵੇਖ ਲਓ ਰੁਸਤਮ ਹਿੰਦ,
ਸਕਦੇ ਤੁਸੀਂ ਐਨ ਸ਼ਾਨ ਆ।
ਇਹ ਤਾਂ ਸਾਡੇ ਦੱਸਣ ਦੀ ਨਹੀਂ ਲੋੜ ਇਹਦੇ, ਆਪੇ ਵੇਖ ਲੈਣੇ ਵੀਰ ਜਿਹੜੇ ਸਿਆਣੇ ਫਾਰਮਾਂ ਫੁਰਮਾਂ ਵਾਲੇ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ,
ਲਓ ਜੀ, ਫਾਰਮ ਵਾਲੀ ਵੈੜ ਆ।
ਕਰਾਓ ਇਹਦੇ ਦਰਸ਼ਨ।
ਇਹ ਭਾਜੀ ਕਿੰਨਵਾਂ ਸੂਆ ਸੂਗੀ ਹੁਣ?
ਵੀਰ ਜੀ ਦੂਜੇ ਸੂਣੀ ਆ, ਹਲੇ ਦੰਦਾਂ 'ਚ ਆ, ਚੌਗੀ ਤੋਂ ਛਿੱਗੀ ਹੋਣ ਡਈ ਆ।
ਅੱਛਾ ਜੀ, ਠੀਕ ਆ।
ਇਹ ਨਹੀਂ ਵੀ ਦੱਸਾਂਗੇ ਕੋਈ ਤਾਂ ਇੱਥੇ ਆਣ ਕੇ ਤਸੱਲੀ ਕਰੇ।
ਅੱਛਾ ਜੀ, ਲਓ ਜੀ, ਚੌਕੀ ਤੋਂ ਛਿੱਕੀ ਹੁੰਦੀ ਹੈ ਜੀ।
ਦੰਦਾਂ 'ਚ ਬੈਠ ਤੇ ਬਾਕੀ ਆ ਵੇਲੋ ਜਿੱਦਾਂ ਕੱਦ ਮੇਰਾ ਓਡੀ ਜੇ, ਬਾਂਹ ਤਾਂ ਨੂੰ ਕਰਕੇ ਉੱਤੇ ਰੱਖਣੀ ਪੈਂਦੀ ਆ।
ਬਿਲਕੁਲ ਬਿਲਕੁਲ ਜੀ, ਕੱਦ ਕਾਠ ਵੀ ਜਿਹੜਾ ਬਹੁਤ ਹੀ ਤਗੜਾ ਆ ਗਿਆ ਕਰਮ ਵਾਲੀ ਦਾ।
ਹਾਂ ਆ ਵੇਖ ਲੋ, ਤੇ ਕਰਮਾ ਮਾਰਨ ਵਾਲੀ ਗੱਲ ਆ, ਲੰਮੀ ਕਿੰਨੀ ਵੇਖੋ ਵੱਛੀ। ਆ ਪਰਾਂ ਨੂੰ ਸਿੱਧੀ ਕਰਕੇ ਦਿਖਾਓ ਜਰਾ।
ਠੀਕ ਹੈ ਠੀਕ ਹੈ ਠੀਕ ਹੈ। ਲਓ ਜੀ, ਵੇਲ ਵੂਲ ਦੀ ਜਿਹੜੀ ਬਹੁਤ ਹੀ ਲੰਮੀ ਆ ਕਰਮ ਵਾਲੀ।
ਪਰਾਂ ਜਾ, ਉਹ ਪਰਾਂ ਜਾ। ਵੇਖੋ
ਠੀਕ ਹੈ ਜੀ, ਲਓ ਜੀ, ਚੈੱਕ ਕਰ ਸਕਦੇ ਜੀ।
ਗੁਲਾਬੀ ਥਣ ਲੱਗਾ ਆ, ਇੱਕ ਨੰਬਰ ਚਵਾਈ ਤੇ ਦੁੱਧ ਵਾਲੀ ਵੱਛੀ ਹੈ।
ਹਾਂਜੀ ਹਾਂਜੀ।
ਪਹਿਲਣ ਦਾ ਰਿਕਾਰਡ 27-28 ਕਿਲੋ ਦਾ, ਐਰਕਾਂ ਵੱਛੀ 30 ਤੋਂ ਪਲੱਸ ਜਾਣੀ ਆ।
ਅੱਛਾ ਜੀ, ਠੀਕ ਹੈ। ਲਓ ਜੀ, 30 ਤੋਂ ਪਲੱਸ ਚੱਲਣ ਵਾਲੀ ਵੈੜ ਆ।
ਹਾਂਜੀ, ਤੇ ਬਾਕੀ ਬਹੁਤਾ ਅਸੀਂ ਰੌਲਾ ਪਾਉਣਾ ਨਹੀਂ, ਆਪੇ ਵੀਰਾਂ ਨੇ ਵੇਖ ਲੈਣਾ ਜਿਹੜੇ ਸਿਆਣੇ ਫਾਰਮਾਂ ਵਾਲੇ, ਜਿਹਨੂੰ ਪਛਾਣ ਆ ਉਹਨੇ ਲੈ ਲੈਣੀ ਉਸੇ ਵੇਲੇ ਹੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਸਹੀ ਗੱਲ ਹੈ।
ਹਾਥੀ ਚ ਨਹੀਂ ਜਾਣੀ ਇਹ
ਇਹ ਹਾਥੀ 'ਚ ਨਹੀਂ ਜੇ ਜਾਣੀ, ਬਲੈਰੋ ਲਿਆਉਣੀ ਪੈਣੀ ਆ
ਜਾਂ ਟਰਾਲੀ।
ਅੱਛਾ ਜੀ, ਠੀਕ ਹੈ ਜੀ।
ਜਾਂ ਟਰਾਲੀ। ਬਲੈਰੋ 'ਚ ਵੀ ਐਉਂ ਟੇਢੇ ਰੋਕੀ ਖਲੋਏਗੀ, ਸਿੱਧੀ ਨਹੀਂ ਖਲੋ ਸਕਦੀ ਜਿੱਡੀ ਲੰਮੀ ਆ।
ਅੱਛਾ ਜੀ, ਜਿੱਡੀ ਲੰਮੀ ਆ। ਠੀਕ ਹੈ ਠੀਕ ਹੈ। ਲਓ ਜੀ, ਵੇਲ ਵੂਲ ਦੀ ਬਹੁਤ ਹੀ ਲੰਮੀ ਆ ਕਰਮ ਵਾਲੀ।
ਤੇ ਬਾਕੀ ਇਹਦੇ ਬੂਥੀ ਬਾਥੀ ਕਾਹਦਾ ਖੋਲੀਏ, ਖੋਲ ਕੇ ਦਿਖਾਈਏ,
ਖੋਲੋ ਖੋਲੋ ਖੋਲੋ,
ਖੋਲ ਦਿਓ ਮਾੜੀ ਜੀ ਬਾਈ ਜੀ।
ਇੱਧਰ ਦਿਖਾਓ ਬੂਥੀ ਇਹਦੀ, ਵੇਖੋ ਖਲੋ ਜਾ।
ਤੇ ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਸਾਂਭੀ ਚਲੋ ਕਿਸੇ ਭਰਾ ਨੇ ਬਹੁਤ ਹੀ ਚੰਗੀ ਰੀਝ ਨਾਲ ਆ।
ਤੇ ਠੰਡੀ ਬਹੁਤ ਜ਼ਿਆਦੀ ਹੈ। ਇੱਧਰ ਵੇਖੋ, ਇਹਨੇ ਸਾਹਮਣੇ ਲੋਕ ਅਸਰ ਹੀ ਨਹੀਂ ਛੱਡੀ ਤੇ ਥੱਲੇ ਤਾਰ ਦਈਏ ਮਾੜੀ ਜੀ।
ਹਾਂਜੀ ਹਾਂਜੀ ਹਾਂਜੀ, ਲੈ ਜਾਓ ਲੈ ਜਾਓ, ਕੋਈ ਨਹੀਂ।
ਧਾਰ ਲਗਾ,
ਲਓ ਜੀ, ਚੈੱਕ ਕਰ ਸਕਦੇ ਬਾਈ, ਕਿੰਨਾ ਕੁ ਲੈ ਜੂ ਟਾਈਮ ਅਜੇ? ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਲੈ ਜੂਗੀ।
ਹਾਂਜੀ
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ, ਪੰਡਾਂ ਪਾ ਜੂਗੀ ਜਿੱਦਣ ਕਰਮ ਵਾਲੀ ਫੁੱਲ
ਆਇਆ
ਲੈ ਜਾਓ ਲੈ ਜਾਓ।
ਤਿਆਰ ਹੋ ਗਈ ਨਾ। ਐਨ ਗੁਲਾਬੀ ਥਣ ਲੱਗਾ ਪਿਆ ਵਾ, ਕੱਲਾ ਕੱਲਾ ਥਣ।
ਨੌ ਨਹੀਂ ਖੁੱਲਦਾ, ਇੰਨੀ ਰਾਜੀ ਆ। ਇੱਧਰ ਆ ਜਾ,
ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਪਾਣੀ ਪਾਣੀ ਪੀਊਗੀ?
ਲਓ ਜੀ, ਚੈੱਕ ਕਰ ਸਕਦੇ ਤੁਸੀਂ ਕੱਦ ਕਾਠ ਐਨ ਖੁਰਲੀ ਦਾ ਸ਼ਿੰਗਾਰ ਆ। ਬਾਕੀ ਚਲੋ ਜਿਹੜੇ ਵੀਰ ਭਰਾਵਾਂ ਨੂੰ ਸਮਝ ਆ ਦੀ।
ਲੈ ਆਈਏ।
ਹਾਂ,
ਆ ਲੈ
ਤੇ 30 ਤੋਂ ਪਲੱਸ ਚੱਲਣ ਵਾਲੀ ਵਹਿੜ ਆ ਜੀ, ਚੈੱਕ ਕਰ ਸਕਦੇ ਥਣ ਥੁਣ ਜਿਹੜਾ ਬਹੁਤ ਹੀ
ਬੰਦ ਨੇ ਪਾਣੀ ਪੀਣਾ ਉਹਨਾਂ ਨੇ।
ਪੀਊਗੀ ਪਾਣੀ।
ਬਾਕਮਾਲ ਲੱਗਾ ਵਾ। ਕੋਈ ਨਹੀਂ, ਢਾਲੋ ਪਾਣੀ।
ਖਿਲਾਰ ਕੇ ਢਾਲੋ ਕੋਈ। ਰੋਕਦਾ ਮੜੀ ਜੀ ਵੀਡੀਓ, ਰੋਕ ਲਈ ਮੜੀ।
ਹਾਂਜੀ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਸੀਲੀਆਂ ਸੂਲੀਆਂ ਜਿਹੜੀਆਂ ਕਾਫੀ ਆ ਗਈਆਂ ਵੈੜ ਦੇ ਵਿੱਚ, ਤੇ ਢਿੱਲਾਂ ਵੀ ਤੁਸੀਂ ਚੈੱਕ ਕਰ ਸਕਦੇ ਜੇ।
ਇੱਧਰ ਵੇਖ ਲਓ, 30 ਤੋਂ ਪਲੱਸ ਜਿਹੜੇ 30 ਕਿਲੋ ਦੀ ਗਰੰਟੀ ਲਿਖ ਕੇ ਦਵਾਂਗੇ, ਭਾਵੇਂ ਕੋਈ ਸਾਡੇ ਕੋਲ ਸਟਾਂਪ ਤੇ ਲਿਖਾ ਲਿਆ ਵੱਛੀ ਦੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਆਹ ਸੀਲੀਆਂ ਤੁਸੀਂ ਚੈੱਕ ਕਰ ਸਕਦੇ ਜੇ, ਕਾਫੀ ਆ ਗਈਆਂ।
ਹਾਂ ਤੋਰੀਏ ਫੇਰ।
ਤੋਰ ਦੋ ਦੋਸਤੋ ਜੀ।
ਹਾਂ, ਫੇਰ ਤੋਰੋ।
ਤੇ ਜਿੱਦਣ ਕਰਮ ਵਾਲੀ ਐਨ ਫੁੱਲ ਤਿਆਰ ਹੋ ਗਈ ਤੇ ਪੰਡਾਂ ਪਾ ਜੂਗੀ, ਚੈੱਕ ਕਰ ਸਕਦੇ ਜੋ, ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਬਣ ਜਾਣਾ ਵਾ। 27 28 ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਕਰਮ ਵਾਲੀ ਨੇ।
ਜਿਹੜਾ ਵੀਰ ਜੀ ਇਹ ਗਿਆ ਨਾ ਲੈ, ਉਹ ਗਾਹਕ ਪੱਕਾ ਬਣ ਜਾਏਗਾ ਸਾਡਾ, ਜਿੰਨੀ ਤਸੱਲੀ ਆ ਵੈੜ ਦੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਧਿਆਨ ਨਾਲ ਵੀਰੋ, ਜਾ ਨਾਲ ਮੜਾ ਜਾ, ਚੱਲ ਆਇਓ।
ਕੋਈ ਨਹੀਂ, ਬੰਦ ਕਿਉਂ ਹੁਣ?
ਲਓ ਜੀ, ਚੈੱਕ ਕਰ ਸਕਦੇ ਐਨ ਤਗੜੇ ਕੱਦ ਕਾਠ ਵਾਲੀ ਤੇ ਫਾਰਮ ਵਾਲੀ ਵਹਿੜ ਆ।
ਹਾਂਜੀ, ਬੰਨੋ।
ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜਾਓ, ਚੰਗਾ ਦੁੱਧ ਕੱਢੀ
ਮੰਗਲ ਲਾਗੇ ਖਲੋ ਤੂੰ ਵੀ।
ਹਾਂ,
ਜਾਣੀ ਤੇ 30 ਤੋਂ ਪਲੱਸ ਚੱਲਣ ਵਾਲੀ ਵਹਿੜ ਆ ਜੀ।
ਆ ਮੰਗਲ ਤੇ ਲਾਗੇ ਨਿੱਕਾ ਦਿਖਦਾ ਤੈਨੂੰ, ਇਹ ਐਡਾ ਲੰਮਾ ਬੰਦਾ ਲਾਗੇ ਦਿਖਦਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਹਾਂ ਚੈੱਕ ਕਰ ਸਕਦੇ ਜੀ।
ਕੱਦ ਤੁਸੀਂ ਚੈੱਕ ਕਰਦੇ, ਬਹੁਤ ਹੀ ਜ਼ਿਆਦਾ ਬਾ ਕਮਾਲ ਹੈ। ਮੰਗਲ ਵੀਰ ਤੋਂ ਵੀ ਹਾਈਟ ਜ਼ਿਆਦਾ ਕੱਢਣ ਦੀ ਹੈ।
ਬਾਕੀ ਆਪਾਂ ਜ਼ਿਆਦਾ ਨਹੀਂ ਆ, ਵੀਰ ਭਰਾ ਸਿਆਣੇ ਆ, ਜਿੱਥੇ ਇਹਨੇ ਵਿਕਣਾ ਇਹਨੇ, ਜਿੱਥੇ ਉਹਨੇ ਵਿਕਣਾ ਉਹਨੇ, ਉਹਨਾਂ ਇਹਨਾਂ ਨਾਲ ਰਲ ਨਹੀਂ ਜਾਣਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ ਜੀ।
ਉਹ ਆਪਣੇ ਥਾਂ, ਇਹ ਆਪਣੇ ਥਾਂ ਆ।
ਹਾਂਜੀ ਹਾਂਜੀ।
ਹਾਂਜੀ।
ਇਹਦਾ ਭਾਜੀ ਮੁੱਲ ਫਿਰ?
ਤੇ ਮੁੱਲ ਵੀਰ ਜੀ ਵੱਛੀ ਤਾਂ ਹੈਗੀ ਆ 1.5 ਲੱਖ ਦੀ, ਡੇਢ ਦੀ ਆ ਵੱਛੀ, ਵੇਚ ਦਈਦੀ ਆ, ਪਰ ਜਾਇਜ਼ ਦੇ ਦਾਂਗੇ, ਕੋਈ ਨਹੀਂ, ਜਾਇਜ਼ ਲਈਏ ਤੇ ਜਾਇਜ਼ ਦੇਵਾਂਗੇ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਵੱਛੀ ਦੇ ਦਈਏ 1.30 ਦੀ।
1.30 ਦੀ?
ਹਾਂਜੀ।
ਪੰਜ ਛੱਡ ਦਈਏ ਮੈਂ ਦੇਣਾ ਸਵਾ ਦੀ।
ਮੇਰਾ ਨਹੀਂ ਜੀ ਕਰਦਾ ਛੱਡਣ ਨੂੰ ਡੇਢ ਚੋਂ ਵੀ, ਤੁਹਾਨੂੰ ਮੈਂ ਨਾ ਵੀ ਨਾ ਇਦਾਂ ਕਰੀਏ, ਮਹਾਰਾਜ ਕਿਸੇ ਨੂੰ ਲੈਣਾ ਦੇ,
ਅੱਛਾ ਜੀ, ਲੈਣੀਆਂ ਲਾਭ ਕਰੇ, ਸਹੀ ਗੱਲ ਹੈ।
ਹਾਂ।
ਬਾਕੀ ਦੇ ਦੇਣੇ ਕੋਈ ਨਹੀਂ ਜਾਇਜ਼ ਹੀ। ਇੱਕ ਪੰਜੀ ਕਹਿ ਤਾਂ ਇਹਨੇ ਪੰਜ ਹੀ ਹੋਰ ਛੱਡ ਦੇਣਾ।
ਇੱਕ ਪੰਜੀ ਦੀ? ਹਾਂਜੀ। ਇੱਕ ਵੀਹ।
ਇੱਕ ਵੀਹ ਜੋ 2000 ਰੁਪਏ ਛੋਟ ਕਰ ਦਾਂਗੇ।
ਇੱਕ 18।
ਇੱਕ 18 ਦੀ, ਇੱਕ 18 ਵਾਲਾ ਹੀ ਮੇਰਾ ਵੀਰ ਫੋਨ ਲਾਵੇ।
ਅੱਛਾ ਜੀ,
ਵੱਛੀ ਸਿਰ ਤੇ ਆਣ ਕੇ ਸਾਈ ਪਾ ਕੇ ਇੱਥੇ ਆ ਜੇ, ਆਣ ਕੇ ਵੇਖੇ ਤੇ ਵੱਧ ਦਿਖੂਗੀ।
ਠੀਕ ਹੈ ਠੀਕ ਹੈ। ਲਓ ਜੀ, ਵੀਡੀਓ ਨਾਲੋਂ ਵੀ ਵੱਧ।
ਸਾਡੇ ਇਹ ਨਹੀਂ ਚੈਨਲ ਦੇ ਉੱਤੇ ਵੀ ਮਤਲਬ ਝੂਮ ਝਾਮ ਕਰਕੇ ਵਿਖਾਵਾਂਗੇ, ਉਹ ਕਰਾਂਗੇ, ਜੇ ਕਰਾਂਗੇ, ਜਿਹੜੀ ਸ਼ੈ ਹੈਗੀ ਉਹੋ ਹੀ ਦਿਖੂਗੀ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ।
ਆ ਤੇ ਮੇਰਾ ਵੀਰ ਭਰਾ ਇੱਥੇ ਆਣ ਕੇ ਲੱਦ ਕੇ ਤੇ ਲੈ ਕੇ ਬਲੈਰੋ ਆਵੇ ਜਿਹਨੇ ਲੈਣੀ ਆ, ਤੇ ਜੇ ਕੋਈ ਲਾਗੇ ਬੰਦੇ ਟਰਾਲੀ ਲੈ ਆਵੇ, ਹਾਥੀ ਹੁਥੀ ਵਾਲਾ ਨਹੀਂ ਕੰਮ ਹੈਗਾ ਇਹ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਵੀਡੀਓ ਦੇ ਨਾਲੋਂ ਵੀ ਡਬਲ ਚੀਜ਼ ਦਿਖੂਗੀ ਇੱਥੇ ਆ ਗਏ ਤੇ ਚੈੱਕ ਕਰ ਸਕਦੇ ਜੇ, ਐਨ ਤਗੜੇ ਕੱਦ ਕਾਠ ਦੇ ਫਾਰਮ ਵਾਲੀ ਵਹਿੜ।
ਹਾਂਜੀ। ਉਹ ਤਸੱਲੀ ਕਰਕੇ ਮੇਰਾ ਵੀਰ, ਅਸੀਂ ਹੁਣ ਥਣਾ ਥੁਣਾ ਦੀ ਤਸੱਲੀ ਕੀਤੀ ਪੂਰੀ।
ਅੱਛਾ ਜੀ,
ਜਿੰਨੇ ਵੀ ਮੇਰੇ ਵੀਰ ਨੇ ਖੜਨੀ ਆਣ ਕੇ ਤਸੱਲੀ ਕਰਕੇ ਖੜੇ, ਜਿਹੜਾ ਆਨਲਾਈਨ ਮੰਗਾਊ ਉਹਦੀ ਸਾਡੀ ਫੁੱਲ ਗਾਰੰਟੀ ਹੋਊ।
ਠੀਕ ਹੈ ਠੀਕ ਹੈ ਠੀਕ ਹੈ।
ਵੀ ਐਡਾ ਡੰਗਰ ਲੈਣਾ ਕੱਚੇ ਹੱਥੀ ਥੋੜਾ।
ਨਹੀਂ ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਭਾਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਬਾਕੀ ਮੇਰਾ ਵੀਰ ਸੂਏ ਸਵਾਏ ਜਿਹੜੇ ਆ, ਤਸੱਲੀ ਕਰੋ ਚੋ ਕੇ, ਗੱਭਣ ਪਾਸ ਕਰਕੇ ਤੇ ਫੇਰ ਖੜੋ।
ਅੱਛਾ ਜੀ, ਠੀਕ ਹੈ ਠੀਕ ਹੈ ਠੀਕ ਹੈ। ਲਓ ਭਾਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।
ਇਹੋ ਹੀ ਬੇਨਤੀ ਵੀਰ ਜੀ।